ਗਈਆਂ ਜਹਾਨ ਗਿਆ। ਜੇ ਸਾਡੀਆਂ ਅੱਖਾਂ ਹੀ ਚਲੀਆਂ ਗਈਆਂ ਤਾਂ ਉਹ ਤੋਂ ਬਿਨਾਂ ਅਸੀਂ ਕਿਸੇ ਕੰਮ ਦੇ ਹੈ ਨਹੀਂ।
ਬਿਲਕੁਲ। ਜਿਹੜਾ ਬੰਦਾ ਗੱਡੀ ਚਲਾ ਰਿਹਾ, ਚੰਡੀਗੜ੍ਹ ਤੋਂ ਅੰਮ੍ਰਿਤਸਰ ਜਾਣਾ, ਰਾਤ ਦਾ ਸਫ਼ਰ, ਲਾਈਟਾਂ ਹੀ ਲਾਈਟਾਂ ਅੱਖਾਂ 'ਚ ਪੈਂਦੀਆਂ ਨੇ।
ਹੂੰ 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 ਹੂੰ
ਹੋਰ ਕਈ ਕਾਰਨ ਹੁੰਦੇ ਨੇ ਕਿ ਅੱਖਾਂ ਦੇ ਵਿੱਚ ਥਕਾਵਟ ਹੁੰਦੀ ਹੈ।
ਹਾਂ, ਬੰਦਾ ਟਾਇਰਡ ਹੋ ਜਾਂਦਾ, ਮੇਰਾ ਵੀ ਸ਼ਾਮ ਤੱਕ ਹੋ ਜਾਂਦਾ, ਅੱਖਾਂ 'ਚ ਖੁਰਕ ਜੀ ਹੋਣ ਲੱਗ ਜਾਂਦੀ ਹੈ।
ਹਾਂ ਹਾਂ ਹਾਂ, ਕੀ ਹੋ ਗਿਆ, ਥੱਕਿਆ?
ਅਗਲਾ ਕਹਿੰਦਾ ਕੀ ਹੋ ਗਿਆ, ਥੱਕਿਆ ਹੋਇਆ?
ਹਾਂ ਹਾਂ।
ਬਾਡੀ ਠੀਕ ਹੁੰਦੀ ਹੈ ਪਰ ਅੱਖਾਂ ਥੱਕੀਆਂ ਲੱਗਦੀਆਂ।
ਤੇ ਜਿਵੇਂ ਗੱਡੀ ਚਲਾਉਂਦੇ ਚਲਾਉਂਦੇ ਨੀਂਦ ਆਉਣ ਲੱਗ ਜਾਂਦੀ, ਝੋਲੇ ਆਉਣ ਲੱਗ ਜਾਂਦੇ, ਉਹਨਾਂ ਨੂੰ ਅਸੀਂ ਦਿੱਤਾ ਵੀ ਇਹਨੂੰ ਗੱਡੀ 'ਚ ਰੱਖੋ ਆਪਦੇ, ਜਦੋਂ ਨੀਂਦ ਆਵੇ ਅੱਖ 'ਚ ਪਾ ਲਓ।
ਹੂੰ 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 ਅੱਛਾ।
ਮੈਂ ਕਹਿਣਾ ਪੰਜ ਸੌ ਕਿਲੋਮੀਟਰ ਤੱਕ ਨੀਂਦ ਅੱਖ ਨਹੀਂ ਲੱਗਦੀ। ਕਿ ਅੱਖਾਂ ਨੂੰ ਤਾਂ ਇਹਨੇ ਸਾਫ਼ ਕਰਨਾ ਹੀ ਕਰਨਾ, ਔਰ ਨਾਲ ਨਾਲ ਇਹ ਬ੍ਰੇਨ ਦੀਆਂ ਨਰਵ ਸਿਸਟਮ ਨੂੰ ਖੋਲ੍ਹ ਦਿੰਦਾ ਹੈ, ਜਿਹੜੇ ਸਾਡੇ ਬ੍ਰੇਨ ਦੇ ਸੈੱਲ ਨੇ ਉਹਨਾਂ ਨੂੰ ਐਕਟਿਵ ਕਰਦਾ ਹੈ।
ਹਾਂ ਹਾਂ ਅੱਛਾ।
ਤਾਂ ਇਹ ਫੇਮਸ ਹੋਇਆ।
ਅੱਖਾਂ ਤੋਂ ਯਾਦ ਆਇਆ ਸੱਚ, ਆਈ ਡ੍ਰੌਪਸ ਵੀ ਮੈਨੂੰ ਸਾਹਮਣੇ ਪਈਆਂ ਦਿਸ ਰਹੀਆਂ ਨੇ ਤੁਹਾਡੀ, ਹੈ ਨਾ?
ਹੂੰ ਹੂੰ ਹੂੰ
ਸੋ ਆਈਜ਼ ਦਾ ਇੱਕ ਹੈਗਾ ਕਿ ਕਹਿੰਦੇ ਅੱਖਾਂ ਗਈਆਂ ਜਹਾਨ ਗਿਆ, ਠੀਕ ਹੈ। ਜੇ ਸਾਡੀਆਂ ਅੱਖਾਂ ਹੀ ਚਲੀਆਂ ਗਈਆਂ ਤਾਂ ਉਹ ਤੋਂ ਬਿਨਾਂ ਅਸੀਂ ਕਿਸੇ ਕੰਮ ਦੇ ਹੈ ਨਹੀਂ, ਨਾ ਰੰਗ ਕੰਮ ਦੇ, ਨਾ ਬਾਰਿਸ਼ਾਂ ਕੰਮ ਦੀਆਂ, ਨਾ ਢੰਗ ਕੰਮ ਦੇ, ਨਾ ਹੁਸਨ ਕੰਮ ਦਾ, ਨਾ ਕੱਪੜੇ ਕੰਮ ਦੇ।
ਬਿਲਕੁਲ ਬਿਲਕੁਲ।
ਅਤੇ ਮੈਨੂੰ ਤੁਹਾਡੀ ਆਈ ਡ੍ਰੌਪਸ ਜਿਹੜੀ ਸਾਹਮਣੇ ਦਿਖਦੀ ਮੈਂ ਬੜਾ ਕਿਊਰੀਅਸ ਹੈ ਇਹਦੇ ਲਈ, ਇਹਦੇ ਬਾਰੇ ਵੀ ਕੋਈ ਚਾਨਣਾ ਪਾ ਹੀ ਦਿਓ।
ਇਹ ਨਿਰਾਲਾ Eye Drop ਹੈ ਜੀ, ਆਮ ਦੁਨੀਆ ਇਹਨੂੰ ਜਾਣਦੀ ਆ।
ਓਕੇ। ਹੂੰ ਹੂੰ
ਇਹ ਅਸੀਂ ਬਣਾਇਆ ਸੀਗਾ ਸਿਰਫ ਉਹਦੇ ਲਈ ਜਿਹੜੇ ਲੋਕੀ ਜਿਵੇਂ ਸੁਬਾਹ ਤੋਂ ਰਾਤ ਤੱਕ ਬਾਈਕ 'ਤੇ ਘੁੰਮਦੇ ਆ, ਜਾਂ ਜਿਵੇਂ ਤੁਸੀਂ ਆਰਟਿਸਟ ਲੋਕ ਲਾਈਟਾਂ ਫੇਸ ਕਰਦੇ ਹੋ, ਤੁਸੀਂ ਤੇ ਹੁਣ ਚਲੋ ਆਰਟਿਸਟ ਨੇ ਤਾਂ ਕਰਨੀ ਹੀ ਕਰਨੀ ਆ।
ਅੱਛਾ। ਹੂੰ ਹੂੰ ਹੂੰ
ਹੁਣ ਜਿਹੜਾ ਬੰਦਾ ਗੱਡੀ ਚਲਾ ਰਿਹਾ, ਚੰਡੀਗੜ੍ਹ ਤੋਂ ਅੰਮ੍ਰਿਤਸਰ ਜਾਣਾ, ਰਾਤ ਦਾ ਸਫ਼ਰ, ਲਾਈਟਾਂ ਹੀ ਲਾਈਟਾਂ ਅੱਖਾਂ 'ਚ ਪੈਂਦੀਆਂ ਨੇ।
ਹੂੰ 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 ਹੂੰ
ਹੋਰ ਕਈ ਕਾਰਨ ਹੁੰਦੇ ਨੇ ਕਿ ਅੱਖਾਂ ਦੇ ਵਿੱਚ ਥਕਾਵਟ ਹੁੰਦੀ ਹੈ।
ਹਾਂ, ਬੰਦਾ ਟਾਇਰਡ ਹੋ ਜਾਂਦਾ, ਮੇਰਾ ਵੀ ਸ਼ਾਮ ਤੱਕ ਹੋ ਜਾਂਦਾ, ਅੱਖਾਂ 'ਚ ਖੁਰਕ ਜੀ ਹੋਣ ਲੱਗ ਜਾਂਦੀ ਹੈ।
ਹਾਂ ਹਾਂ ਹਾਂ, ਕੀ ਹੋ ਗਿਆ, ਥੱਕਿਆ?
ਅਗਲਾ ਕਹਿੰਦਾ ਕੀ ਹੋ ਗਿਆ, ਥੱਕਿਆ ਹੋਇਆ?
ਹਾਂ ਹਾਂ।
ਬਾਡੀ ਠੀਕ ਹੁੰਦੀ ਹੈ ਪਰ ਅੱਖਾਂ ਥੱਕੀਆਂ ਲੱਗਦੀਆਂ। ਹਾਂ।
ਤੇ ਜਿਵੇਂ ਗੱਡੀ ਚਲਾਉਂਦੇ ਚਲਾਉਂਦੇ ਨੀਂਦ ਆਉਣ ਲੱਗ ਜਾਂਦੀ ਹੈ, ਝੋਲੇ ਆਉਣ ਲੱਗ ਜਾਂਦੇ, ਉਹਨਾਂ ਨੂੰ ਅਸੀਂ ਦਿੱਤਾ ਵੀ ਇਹਨੂੰ ਗੱਡੀ 'ਚ ਰੱਖੋ ਆਪਦੇ, ਜਦੋਂ ਨੀਂਦ ਆਵੇ ਅੱਖ 'ਚ ਪਾ ਲਓ।
ਹੂੰ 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 ਅੱਛਾ।
ਮੈਂ ਕਹਿਣਾ ਪੰਜ ਸੌ ਕਿਲੋਮੀਟਰ ਤੱਕ ਨੀਂਦ ਅੱਖ ਨਹੀਂ ਲੱਗਦੀ। ਇਹ ਨਿਰਾਲਾ Eye Drop ਇਸ ਲਈ ਬਣਿਆ ਕਿ ਅੱਖਾਂ ਨੂੰ ਤਾਂ ਇਹਨੇ ਸਾਫ਼ ਕਰਨਾ ਹੀ ਕਰਨਾ, ਔਰ ਨਾਲ ਨਾਲ ਇਹ ਬ੍ਰੇਨ ਦੀਆਂ ਨਰਵ ਸਿਸਟਮ ਨੂੰ ਖੋਲ੍ਹ ਦਿੰਦਾ ਹੈ, ਜਿਹੜੇ ਸਾਡੇ ਬ੍ਰੇਨ ਦੇ ਸੈੱਲ ਨੇ ਉਹਨਾਂ ਨੂੰ ਐਕਟਿਵ ਕਰਦਾ ਹੈ।
ਹਾਂ ਹਾਂ ਅੱਛਾ।
ਤਾਂ ਇਹ ਫੇਮਸ ਹੋਇਆ।
ਇਹ ਫਿਰ ਸੌਣ ਤੋਂ ਪਹਿਲਾਂ ਤਾਂ ਨਹੀਂ ਪਾ ਸਕਦੇ?
ਨਹੀਂ, ਰਾਤ ਨੂੰ ਇਹ ਅਸੀਂ ਕਹਿੰਦੇ ਨਹੀਂ, ਅਸੀਂ ਤਾਂ ਕਹੇ ਹਾਂ ਨਹੀਂ ਉਹ ਨਹੀਂ, ਪਰ ਇਹ ਹੈ ਕਿ ਰਾਤ ਨੂੰ ਜੇ ਪਾ ਪਾਉਣਾ, ਅਸੀਂ ਲੋਕਾਂ ਨੂੰ ਕਹਿੰਦੇ ਕਿ ਸਵੇਰੇ ਪਾ, ਜਦੋਂ ਤੁਸੀਂ ਆਫਿਸ ਜਾਂਦੇ ਹੋ, ਬਾਹਰ ਜਾਂਦੇ ਹੋ, ਇਹਨੂੰ ਪਾ ਕੇ ਜਾਓ, ਅੱਖਾਂ ਰੱਖਦੀ ਹੈ।
ਫਿਰ ਪੰਜ ਸੌ ਕਿਲੋਮੀਟਰ ਚੱਲਣਾ ਪਊ। ਹਾਂ, ਉਦੋਂ ਪਾ ਲਓ, ਅਸਰ ਸ਼ਾਮ ਤੱਕ ਰੱਖਦੀ ਹੈ।
ਅਤੇ ਸ਼ਾਮ ਨੂੰ ਜਦੋਂ ਘਰੇ ਆਉਂਦੇ ਹੋ, ਮੂੰਹ ਮਾ ਧੋ ਕੇ ਇਹਨੂੰ ਅੱਖਾਂ 'ਚ ਪਾ ਲਓ, ਪਾ ਕੇ ਉਸ ਤੋਂ ਬਾਅਦ ਤੁਸੀਂ ਆਪਦਾ ਖਾਣਾ ਬਾਣਾ ਲਓ।
ਓਕੇ।
ਔਰ ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਹੈ ਕਿ ਵਾਕਈ ਸਾਨੂੰ ਅੱਖਾਂ ਦੀ ਮਰਦੇ ਦਮ ਤੱਕ ਲੋੜ ਹੈਗੀ ਆ, ਔਰ ਤਾਂ ਉਹ ਤਾਂ ਇਹਨੂੰ ਪਾਉਂਦੇ ਆ, ਕੋਈ ਆਪ੍ਰੇਸ਼ਨ ਜਾਂ ਮੋਤੀਏ ਮੂਤੀਏ ਦੀ ਪ੍ਰੋਬਲਮ ਨਹੀਂ ਆਉਂਦੀ।
ਹੂੰ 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 ਅੱਛਾ।
ਹਾਂ, ਹੁਣ ਜਿਵੇਂ ਮੇਰੀ ਮੇਰੀ ਇਸ ਟਾਈਮ ਏਜ ਦੇ ਹਿਸਾਬ ਨਾਲ ਐਨਕ ਲੱਗੀ ਹੋਈ ਆ, ਇਹਦਾ ਇੱਕ ਨੰਬਰ ਹੈ, ਇਹ ਇੱਥੇ ਸਟਿਲ ਰਹੂਗਾ।
ਹੂੰ ਹੂੰ ਓਕੇ ਓਕੇ।
ਜਿਹੜੇ ਛੋਟੇ ਬੱਚੇ ਆ, ਜਿਵੇਂ ਤੇਰਾਂ ਸਾਲ ਤੋਂ ਛੋਟੇ ਬੱਚੇ ਆ, ਉਹਨੂੰ ਅਗਰ ਇਹ ਰੈਗੂਲਰ ਪੈ ਜੇ, ਇਹ ਲੜਦਾ ਬਹੁਤ ਆ ਜਦੋਂ ਇਹ, ਹਾਂ ਇਹਦੇ ਵਿੱਚ ਨਹੀਂ, ਜਿਹੜਾ ਲੜਦਾ ਉਹ ਕੋਈ ਖਾਸ ਚੀਜ਼ਾਂ ਨਹੀਂ ਹੈਗੀਆਂ, ਪਰ ਇਹ ਲੜਦਾ ਬਹੁਤ ਹੈ।
ਹੂੰ ਹੂੰ ਅੱਛਾ, ਇਹ 'ਚ ਕੀ ਇਹੋ ਜਿਹਾ ਪੈਂਦਾ ਜਿਹੜਾ ਲੜਦਾ ਇਹ? ਹੂੰ
ਗਲੈਸਰੀਨ ਵਗੈਰਾ ਹੀ ਪੈਂਦੀ ਹੈ, ਗੁਲਾਬ ਜਲ ਵਗੈਰਾ ਪੈਂਦਾ, ਤਾਂ ਉਹ ਲੜਦਾ।
ਅੱਛਾ, ਗੁਲਾਬ ਜਲ।
ਅਤੇ ਉਹ ਜਦੋਂ ਬੱਚੇ ਦੇ ਪਾਉਂਦੇ ਆ ਤਾਂ ਉਹ ਦੋ ਮਿੰਟ ਲਈ ਤਾਂ ਮਾਰਦਾ ਕਲਕਾਰੀਆਂ ਵੀ ਆਹ ਕੀ ਹੋ ਗਿਆ, ਪਰ ਇਹ ਹੈ ਕਿ ਉਹਦੀ ਐਨਕ ਉਤਰ ਜਾਂਦੀ ਹੈ।
ਹੂੰ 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 ਅੱਛਾ।
ਹਾਂ, ਤੇਰਾਂ ਸਾਲ ਤੋਂ ਥੱਲੇ ਜਿਹੜੇ ਉੱਪਰ ਨੇ ਉਹਨਾਂ ਦੇ ਨੰਬਰ ਸਟਿਲ ਹੋ ਜਾਂਦੇ ਆ। ਇਹਦਾ ਇਹ ਇੱਕ ਬੈਨੀਫਿਟ ਆਇਆ ਸਾਨੂੰ ਦੇਖਣ ਨੂੰ।
ਹੂੰ।
ਔਰ ਮੇਰਾ ਖਿਆਲ ਹੈ ਕਿ ਅੱਜ ਅਗਰ ਅਸੀਂ ਦੇਖੀਏ ਕਿ ਇਹਦੀ ਪ੍ਰੋਡਕਸ਼ਨ ਜਿਹੜੀ ਆ ਉਹ ਸਾਡੇ ਤੋਂ ਪੂਰੀ ਨਹੀਂ ਹੁੰਦੀ, ਇਹ ਇਹ ਔਨਲਾਈਨ ਹੀ ਇੰਨਾ ਵਿਕਦਾ। ਜੇ ਲੋਕੀ ਸਾਡੀ ਸਾਈਟ ਹੈ W W W dot Vaidwan dot com, ਉਹਦੇ 'ਤੇ ਜਦੋਂ ਜਾਂਦੇ ਆ ਨਿਰਾਲਾ ਆਈ ਡਰੋਪ ਸਾਡਾ, ਬਲਕਿ ਅਸੀਂ ਇਹ ਦੋ ਪੀਸ ਨਾਲ ਇੱਕ ਪੀਸ ਫ੍ਰੀ ਰੱਖਿਆ ਹੋਇਆ ਤਾਂ ਕਿ ਬੰਦਾ ਤਿੰਨ ਲੈ ਜਾਵੇ, ਇੱਕ ਗੱਡੀ 'ਚ ਰੱਖੇ, ਇੱਕ ਘਰੇ ਰੱਖੇ, ਇੱਕ ਦਫ਼ਤਰ 'ਚ ਰੱਖੇ, ਜਿੱਥੇ ਲੋਟ ਲੱਗਦਾ ਉਹਦਾ ਪਾ ਲਵੇ ਅੱਖਾਂ 'ਚ।
ਕਿਆ ਬਾਤ ਹੈ, ਕਿਆ ਬਾਤ। ਹੂੰ ਹੂੰ। <laughs> ਨਹੀਂ ਨਹੀਂ, ਇਹਨੂੰ ਅੱਜ ਲੈ ਕੇ ਜਾਂਦੇ ਹਾਂ, ਤੁਹਾਨੂੰ ਫੀਡਬੈਕ ਦੇਵਾਂਗੇ ਇਹਦੀ, ਅੱਖਾਂ ਦਾ ਬਹੁਤ ਕੰਮ ਹੈਗਾ।
<laughs> ਬਿਲਕੁਲ ਬਿਲਕੁਲ।